ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਬ੍ਰੇਕਿੰਗ ਨਿਊਜ਼ ਦਿਖਾ ਰਹੇ ਹਾਂ ਤੁਹਾਨੂੰ, ਜਿਹਨੂੰ ਦੇਖ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਪੰਜਾਬ ਦੀ ਤਾਂ ਨਹੀਂ ਹੈਗੀ ਵੀਡੀਓ, ਲੇਕਿਨ ਦੇਸ਼ ਦੀ ਜਿਹੜੀ ਰਾਜਧਾਨੀ ਦੀ ਵੀਡੀਓ ਨਿਕਲ ਕੇ ਸਾਹਮਣੇ ਆਈ, ਉੱਥੇ ਪੰਜਾਬੀਆਂ ਨੂੰ ਇਹਨੂੰ ਵੀਡੀਓ ਨੂੰ ਦੇਖ ਕੇ ਕੁਛ ਨਾ ਕੁਛ ਸੋਚਣਾ ਚਾਹੀਦਾ ਹੈਗਾ ਆ, ਡਰ ਦਾ ਮਾਹੌਲ ਇੱਕ ਬਣ ਜਾਣਾ ਚਾਹੀਦਾ ਹੈਗਾ ਆ, ਕਿਉਂਕਿ ਜਿਵੇਂ ਪਾਣੀ ਨੂੰ ਤਰਸਦੇ ਪਏ ਨੇ ਲੋਕ, ਬੂੰਦ ਬੂੰਦ ਪਾਣੀ ਨੂੰ ਲੋਕ ਲਾਈਨਾਂ ਲੱਗ ਕੇ ਤਰਸਦੇ ਪਏ ਨੇ, ਕਿਤੇ ਪੰਜਾਬ ਦੇ ਹਾਲਾਤ ਨਾ ਹੋ ਜਾਵੇ, ਕਿਉਂਕਿ ਲਗਾਤਾਰ ਲੋਕ ਪਾਣੀ ਦੀ ਵੇਸਟੇਜ ਕਰਦੇ ਪਏ ਨੇ। ਹਜ਼ਾਰਾਂ ਲੋਕ ਪਾਣੀ ਨੂੰ ਬਰਬਾਦ ਕਰਦੇ ਪਏ ਨੇ, ਚਾਹੇ ਉਹ ਘਰਾਂ ਦੇ ਵਿੱਚ ਹੋਵੇ ਕਿ ਜਾਂ ਫਿਰ ਬਾਹਰ ਕਿਤੇ ਹੋਵੇ। ਲੋਕ ਪਾਣੀ ਦੀ ਵੇਸਟੇਜ ਕਰਦੇ ਪਏ। ਸਰਕਾਰਾਂ ਵੀ ਕਹਿ ਰਹੀਆਂ ਹੈਗੀਆਂ ਕਿਸਾਨਾਂ ਨੂੰ ਕਿ ਤੁਸੀਂ ਜਿੱਥੇ ਜ਼ਿਆਦਾ ਪਾਣੀ ਲੱਗਦਾ ਆ ਉਹ ਫਸਲ ਨਾ ਉਗਾਈ ਜਾਵੇ, ਕਿ ਜਿੱਥੇ ਘੱਟ ਪਾਣੀ ਲੱਗਦਾ ਉਹ ਫਸਲ ਉਗਾਈ ਜਾਵੇ। ਲੇਕਿਨ ਕਿਤੇ ਨਾ ਕਿਤੇ ਆਪਾਂ ਸਾਰੇ ਇਸ ਗੱਲ ਨੂੰ ਅਣਦੇਖਾ ਕਰਕੇ ਆਪਣੀਆਂ ਮਨਮਰਜ਼ੀਆਂ ਕਰਦੇ ਹੈਗੇ ਆ। ਦਿੱਲੀ ਦੇ ਤੁਸੀਂ ਅਕਸਰ ਵੇਖਦੇ ਹੀ ਹੈਗੇ ਹੋ ਕਿ ਲੀਟਰਾਂ ਦੇ ਹਿਸਾਬ ਨਾਲ ਪਾਣੀ ਮਿਲਦਾ ਹੈਗਾ, ਕਿ ਨਾਲ ਹੀ ਉੱਥੇ ਪਾਣੀ ਪੀਣ ਨੂੰ ਵੀ ਪੈਸੇ ਲੱਗਦੇ ਹੈਗੇ ਆ, ਤੇ ਉਹ ਹਾਲ ਜਿਹੜਾ ਹੈਗਾ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਜਿਸ ਤਰ੍ਹਾਂ ਪਾਣੀ ਲਗਾਤਾਰ ਧਰਤੀ ਤੋਂ ਘਟਦਾ ਪਿਆ ਹੈਗਾ ਆ ਔਰ ਲੋਕ ਬਹੁਤ ਜ਼ਿਆਦਾ ਪਾਣੀ ਦੀ ਵੇਸਟੇਜ ਕਰਦੇ ਪਏ ਹੈਗੇ ਨੇ, ਉਹਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਹੈਗਾ। ਵੀਡੀਓ ਤੁਸੀਂ ਦੇਖੋ ਕਿਸ ਤਰ੍ਹਾਂ ਲੋਕ ਲਾਈਨਾਂ 'ਚ ਲੱਗ ਕੇ ਤੜਪ ਤੜਪ ਕੇ ਜਿਹੜਾ ਆ, ਕਲਪ ਕਲਪ ਕੇ ਪਾਣੀ ਜਿਹੜਾ ਉਹ ਲਾਈਨ ਤੇ ਲੱਗ ਕੇ ਲਾਈਨ 'ਚ ਮਜਬੂਰ ਹੋਏ ਨੇ, ਜਿੱਥੋਂ ਤਸਵੀਰਾਂ ਦੇਖ ਕੇ ਤਾਂ ਕਿਤੇ ਨਾ ਕਿਤੇ ਹਰੇਕ ਦਾ ਮਨ ਤਾਂ ਬੈਠ ਗਿਆ ਹੀ ਹੋਵੇਗਾ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com। Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਇੱਕ ਛੋਟਾ ਜਿਹਾ ਨੌਜਵਾਨ, ਜਿਹਨੂੰ ਛੋਟਾ ਨਹੀਂ ਕਹਿ ਸਕਦੇ, ਕੱਦ ਹੀ ਉਹਦਾ ਛੋਟਾ ਹੈਗਾ ਸੀ, ਲੇਕਿਨ ਪਿੰਡ ਦੇ ਲੋਕ, ਇਲਾਕੇ ਦੇ ਲੋਕ ਉਹਨੂੰ ਕਰਦੇ ਸੀ ਟਿੱਚਰਾਂ, ਕਿਉਂਕਿ ਲੋਕਾਂ ਦੀ ਆਦਤ ਤਾਂ ਹੈਗੀ ਆ, ਬਾਂਹ ਤਾਂ ਕਿਸੇ ਦੀ ਫੜਨੀ ਨਹੀਂ, ਲੇਕਿਨ ਜੇ ਕੋਈ ਛੋਟਾ ਹੋਵੇ ਕਿ ਜਾਂ ਕੋਈ ਗਰੀਬ ਹੋਵੇ ਕਿ ਜਾਂ ਕੋਈ ਮਾੜੀ ਮੋਟੀ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਉਣੀ ਸ਼ੁਰੂ ਕਰ ਦੇਵੇ, ਤਾਂ ਉਹਦੇ ਨਜਾਇਜ਼ ਤੌਰ ਤੇ ਦੁਸ਼ਮਣ ਬਣ ਜਾਣਾ, ਕਿਉਂਕਿ ਲੈਣਾ ਤੇ ਕਿਸੇ ਤੋਂ ਕੀ ਹੁੰਦਾ, ਉਹਦੇ ਤੇ ਨਜਾਇਜ਼ ਹੀ ਸੜਨਾ ਸ਼ੁਰੂ ਕਰ ਦੇਣਾ, ਉਹਨੂੰ ਕਲਪਾਉਣਾ ਸ਼ੁਰੂ ਕਰ ਦੇਣਾ, ਉਹਨੂੰ ਟਿੱਚਰਾਂ ਕਰਨੀਆਂ ਸ਼ੁਰੂ ਕਰ ਦੇਣੀਆਂ। ਇਹ ਛੋਟਾ ਜਿਹਾ ਨੌਜਵਾਨ ਹੈਗਾ ਜਿਹੜਾ ਪੰਜਾਬ ਦਾ ਹੀ ਰਹਿਣ ਵਾਲਾ ਹੈਗਾ ਸੀ। ਛੋਟੇ ਕੱਦ ਤੋਂ ਇਹਨੂੰ ਬਹੁਤ ਜ਼ਿਆਦੀਆਂ ਟਿੱਚਰਾਂ ਹੁੰਦੀਆਂ ਸੀ, ਗੱਲਾਂ ਹੁੰਦੀਆਂ ਸੀ, ਬਹੁਤ ਜ਼ਿਆਦਾ ਇਹਨੂੰ ਸਤਾਇਆ ਜਾਂਦਾ ਸੀ। ਲੇਕਿਨ ਫਿਰ ਕਿਸੇ ਨੇ ਆਖਿਆ ਕਿ ਤੂੰ ਇਸ ਤਰ੍ਹਾਂ ਕਰ ਭਾਈ, ਅੰਮ੍ਰਿਤ ਛਕ ਲਾ, ਸਰਦਾਰ ਬਣ ਜਾ ਤੇ ਗੁਰੂ ਘਰ ਸੇਵਾ ਕਰਿਆ ਕਰ। ਹੁਣ ਇਹ ਛੋਟਾ ਨੌਜਵਾਨ ਜਿਹਨੇ ਸਰਦਾਰ ਬਣ ਕੇ ਅੰਮ੍ਰਿਤ ਛਕ ਕੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਸੇਵਾਦਾਰ ਦੇ ਵਜੋਂ ਸੇਵਾ ਨਿਭਾਉਂਦਾ ਪਿਆ ਕਿ ਜਿੱਥੇ ਹੁਣ ਹਰ ਕੋਈ ਆ ਕੇ ਮਾਨ ਸਨਮਾਨ ਕਰਦਾ ਗਾ, ਇੱਜ਼ਤ ਦਿੰਦਾ, ਕਿਉਂਕਿ ਗੁਰੂ ਘਰ ਦੇ ਵਿੱਚ ਬਹਿ ਕੇ ਸੇਵਾ ਵੀ ਕਰਦਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰਦਾ ਗਾ। ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਸਮਝਾਉਣ ਦੀ ਇੱਕ ਉਹਨੇ ਮਿਸਾਲ ਕਾਇਮ ਕੀਤੀ ਹੈਗੀ ਕਿ ਕੋਈ ਵਕਤ ਸੀ ਕਿ ਮੇਰੇ ਛੋਟੇ ਕੱਦ ਤੋਂ ਮੈਨੂੰ ਕਰਦੇ ਸੀ ਟਿੱਚਰਾਂ, ਅੱਜ ਮੇਰੀ ਕਰਦੇ ਨੇ ਤਾਰੀਫ, ਕਰਦੇ ਨੇ ਮਾਨ ਸਨਮਾਨ। ਲੇਕਿਨ ਲੋਕੋ, ਕਿਤੇ ਨਾ ਕਿਤੇ ਸਮਝਾਉਣ ਦੀ ਇਹ ਵੀ ਗੱਲ ਹੈਗੀ ਹੈ ਤੇ ਅਕਸਰ ਸੋਸ਼ਲ ਮੀਡੀਆ ਉੱਤੇ ਕੀ ਦੁਨੀਆਦਾਰੀ ਵਿੱਚ ਕੀ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਕੀ, ਹਰ ਕੋਈ ਇੱਕ ਦੂਜੇ ਨੂੰ ਮਾੜਾ ਚੰਗਾ ਕਹਿਣ ਦੇ ਵਿੱਚ ਜਰਾ ਵੀ ਗੁਰੇਜ਼ ਨਹੀਂ ਕਰਦਾ ਗਾ ਕਿ ਜੇ ਕਿਸੇ ਦੀ ਦੂਸਰੇ ਦੀ ਗਲਤੀ ਹੋਵੇ ਤਾਂ ਗੂੰਗੇ ਵੀ ਲੱਗ ਪੈਂਦੇ ਨੇ ਬੋਲਣ, ਕਿ ਜੇ ਖੁਦ ਦੀ ਗਲਤੀ ਹੋ ਜੇ ਤੇ ਫਿਰ ਸੱਪ ਹੀ ਸੁੰਘ ਜਾਂਦਾ ਗਾ, ਫਿਰ ਤਾਂ ਕਲਟੀ ਹੀ ਮਾਰ ਜਾਂਦੇ ਹੈਗੇ ਨੇ, ਕਿਉਂਕਿ ਉਂਗਲ ਹਮੇਸ਼ਾ ਦੂਸਰੇ ਵੱਲ ਹੀ ਚੁੱਕੀ ਜਾਂਦੀ ਗੀ, ਖੁਦ ਵੱਲ ਨਹੀਂ ਹੁੰਦੀ। ਗਲਤੀ ਹਮੇਸ਼ਾ ਦੂਸਰੇ ਦੀ ਨਜ਼ਰ ਆਉਂਦੀ ਗੀ, ਖੁਦ ਦੀ ਨਹੀਂ ਹੁੰਦੀ ਗੀ। ਇਹ ਅੱਜ ਕੱਲ੍ਹ ਹਾਲਾਤ ਜਿਹੜੇ ਬਣ ਚੁੱਕੇ ਹੈਗੇ ਨੇ, ਜਿਹਨੂੰ ਦੇਖ ਕੇ ਤੇ ਇਹੋ ਲੱਗਦਾ ਹੈਗਾ ਕਿ ਹੁਣ ਤਾਂ ਰਿਸ਼ਤੇ ਨਾਤੇ ਪਿਆਰ ਮੁਹੱਬਤ ਸਿਰਫ ਉਹ ਬਾਤੇਂ ਹੀ ਬਾਤੋਂ ਕਾ ਕਿਆ, ਗੱਲ ਵਾਕਈ ਸੱਚ ਹੋ ਗਈ ਹੈ ਜਿਹੜੀ ਅਸੀਂ ਅਕਸਰ ਗਾਣਿਆਂ ਦੇ ਵਿੱਚ ਉਹ ਸੁਣਦੇ ਆਉਂਦੇ ਕਿ ਹਾਂ। ਤਸਵੀਰਾਂ ਵੇਖੋ ਉਸ ਗੁਰਸਿੱਖ ਦੀਆਂ ਜਿਹੜਾ ਕਿ ਗੁਰੂ ਘਰ 'ਚ ਬਹਿ ਕੇ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਸੇਵਾ ਵੀ ਕਰਦਾ ਕਿ ਨਾਲ ਦੇ ਨਾਲ ਮਾਨ ਸਨਮਾਨ ਵੀ ਉਹਨੂੰ ਹੁਣ ਮਿਲਣਾ ਸ਼ੁਰੂ ਹੋ ਗਿਆ, ਜਿਹਨੂੰ ਕਰਦੇ ਸੀ ਲੋਕ ਕਈ ਵਾਰੀ ਟਿੱਚਰਾਂ।
ਪੜ੍ਹਿਆ। ਪਲੱਸ 2 ਤੋਂ ਵਿੱਚ ਜਦੋਂ ਵੀ ਕੋਈ ਸਕੂਲ ਦੇ ਵਿੱਚ ਐਕਟੀਵਿਟੀ ਹੋਣੀ, ਕੁਛ ਐਕਟੀਵਿਟੀਆਂ ਮੈਂ ਕੰਪਲੀਟ ਕਰਦਾ ਸੀ ਅਤੇ ਕੁਛ ਵਿੱਚ ਰਹਿ ਜਾਂਦਾ ਸੀ ਅਤੇ ਕਈ ਲੋਕ ਮੇਰਾ ਹਜੇ ਤੱਕ ਮਜ਼ਾਕ ਵੀ ਉਡਾਉਂਦੇ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਜ਼ਿੰਦਗੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਸ ਤੋਂ ਬਾਅਦ ਮੈਂ ਇੱਥੇ ਗੁਰਦੁਆਰੇ ਵੀ ਸਵੇਰੇ ਸ਼ਾਮੀ ਮੱਥਾ ਟੇਕਣ ਆਉਂਦਾ ਸੀ। ਮੱਥਾ ਟੇਕਣ ਤੋਂ ਬਾਅਦ ਕਿ ਇੱਥੇ ਦੋ ਪੋਸਟਾਂ ਖਾਲੀ ਹੋਈਆਂ ਅਤੇ ਇੱਕ ਸੇਵਾਦਾਰ ਦੀ ਪੋਸਟ ਖਾਲੀ ਹੋਈ ਅਤੇ ਸਮੂਹ ਸਾਧ ਸੰਗਤ ਵੱਲੋਂ ਅਮਿਤ ਭਾਈ ਵਰਗੇ, ਨਵਤੇਜ ਵਰਗੇ ਭਾਈ ਵਰਗੇ, ਰਿੰਪੂ ਭਾਈ ਵਰਗੇ, ਅਮਨ ਭਾਈ ਵਰਗੇ ਵੱਲੋਂ ਮੈਨੂੰ ਸੁਨੇਹਾ ਦਿੱਤਾ ਗਿਆ ਕਿ ਤੂੰ ਹੁਣ ਕਿਸੇ ਦੀ ਦੁਕਾਨ ਦੇ ਉੱਤੇ ਕੰਮ ਨਹੀਂ ਕਰਨਾ, ਆਪਣਾ ਗੁਰਸਿੱਖ ਭਾਈ ਹੈ, ਗੁਰੂ ਦੇ ਘਰ ਵਿੱਚ ਕੰਮ ਕਰਨਾ। ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਕਿ ਗੁਰੂ ਘਰ ਵਿੱਚ ਮੈਨੂੰ ਰਖਾਇਆ। ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਮੈਨੂੰ ਮੁੱਖ ਸੇਵਾਦਾਰ ਦਾ ਅਹੁਦਾ ਦਿੱਤਾ ਗਿਆ। ਅੰਮ੍ਰਿਤ ਭਾਜੀ ਮੈਂ 2019 'ਚ ਛਕਿਆ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੋ ਲੋਕ ਮੇਰਾ ਪਹਿਲੇ ਮਜ਼ਾਕ ਉਡਾਉਂਦੇ ਸੀ, ਉਹ ਅੱਜ ਮੈਨੂੰ ਦੇਖ ਕੇ ਸਲਾਮ ਕਰਦੇ ਨੇ, ਹਾਂ ਵੀ ਇਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਵੀਰ ਜੀ, ਜੇ ਮੋਟਰਸਾਈਕਲ ਕਾਰ ਬਾਹਰ ਆਪਣੇ ਘਰ ਦੇ ਲਗਾਉਂਦੇ ਹੋ ਤਾਂ ਵੀਡੀਓ ਤੁਹਾਨੂੰ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਅਕਸਰ ਸੋਸ਼ਲ ਮੀਡੀਆ ਉੱਤੇ ਕੀ ਇਹੋ ਜਿਹੀ CCTV ਦੀ ਅਕਸਰ ਆਉਂਦੀਆਂ ਰਹਿੰਦੀਆਂ, ਜਿਹਨੂੰ ਦੇਖ ਕੇ ਤੇ ਪੰਜਾਬੀਆਂ ਦੇ ਰੋਂਗਟੇ ਖੜੇ ਹੋਣੇ ਸ਼ੁਰੂ ਹੋ ਚੁੱਕੇ ਆ। ਲੇਕਿਨ ਕਿਤੇ ਨਾ ਕਿਤੇ ਹੌਸਲੇ ਜਿਹੜੇ ਹੈਗੇ ਚੋਰਾਂ ਦੇ ਉਹ ਚੁੱਕੇ ਆ, ਬੁਲੰਦ ਹੋ ਚੁੱਕੇ ਆ।
ਨੂੰ ਉਹਨੂੰ ਖੋਲ੍ਹ ਨਹੀਂ ਸਕੇ। ਕਾਫੀ ਜੱਦੋ-ਜਹਿਦ ਕਰਦੇ ਆ, ਲੇਕਿਨ ਸ਼ਰੇਆਮ ਰਾਤ ਦਾ ਟਾਈਮ ਹੋਵੇ, CCTV ਚੱਲਦੀ ਹੋਵੇ, ਗਲੀ ਦੇ ਵਿੱਚ ਹੋਰ ਵੀ ਗੱਡੀਆਂ ਹੋਵੇ ਤੇ ਇਹ ਹੈਲਮਟ ਪਾ ਕੇ ਤਿੰਨ ਜਾਣੇ ਬਾਈਕ ਤੇ ਬਹਿ ਕੇ ਤੇ ਆ ਗਏ ਚੋਰੀ ਕਰਨ।
ਮਜ਼ਾਕ ਸਮਝਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਕਿ ਸਰਕਾਰਾਂ ਨੂੰ ਕਿ ਸ਼ਰੇਆਮ ਲੁੱਟਾਂ ਖੋਹਾਂ ਵੀ ਕਰਦੇ ਨੇ ਕਿ ਚੋਰੀਆਂ ਵੀ ਕਰ ਦਿੰਦੇ ਨੇ। ਹੁਣ ਤਸਵੀਰਾਂ ਤੁਸੀਂ ਵੇਖੋ CCTV ਦੀ, ਜਿੱਥੇ ਕਿ ਬਾਈਕਾਂ ਵੀ ਬਾਹਰ ਲੱਗੀਆਂ, ਕਾਰਾਂ ਵੀ ਬਾਹਰ ਲੱਗੀਆਂ, ਲੇਕਿਨ ਕੁਝ ਨੌਜਵਾਨ ਜਿਹੜੇ ਹੈਗੇ ਆ ਉਹਨਾਂ ਵੱਲੋਂ ਮੋਟਰਸਾਈਕਲ ਜਿਹੜਾ ਹੈਗਾ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ।
ਤੇ ਹੁਣ ਬੰਦਾ ਸੋਚੇ ਕਿ ਮਿਹਨਤ ਦੀ ਕਮਾਈ ਜੇ ਅੱਗੇ ਅੰਦਰ ਜਗ੍ਹਾ ਨਹੀਂ ਹੈਗੀ ਤੇ ਬਾਹਰ ਲਗਾਤੀ ਗੱਡੀ ਤੇ ਬਾਹਰ ਚੋਰ ਹੀ ਲੈ ਜਾਣ, ਤਾਂ ਫਿਰ ਤਾਂ ਉਸ ਦੇਸ਼ ਦਾ, ਉਸ ਸਟੇਟ ਦਾ, ਉਸ ਸ਼ਹਿਰ ਦਾ ਰੱਬ ਹੀ ਵਾਲੀ ਹੋ ਗਿਆ।
ਹਾਲਾਂਕਿ ਉਹ ਉਹਨੂੰ ਖੋਲ੍ਹ ਨਹੀਂ ਸਕੇ, ਕਾਫੀ ਜੱਦੋ-ਜਹਿਦ ਕਰਦੇ ਆ, ਲੇਕਿਨ ਸ਼ਰੇਆਮ ਰਾਤ ਦਾ ਟਾਈਮ ਹੋਵੇ, CCTV ਚੱਲਦੀ ਹੋਵੇ, ਗਲੀ ਦੇ ਵਿੱਚ ਹੋਰ ਵੀ ਗੱਡੀਆਂ ਹੋਵੇ ਤੇ ਇਹ ਹੈਲਮਟ ਪਾ ਕੇ ਤਿੰਨ ਜਾਣੇ ਬਾਈਕ ਤੇ ਬਹਿ ਕੇ ਤੇ ਆ ਗਏ ਚੋਰੀ ਕਰਨ।
ਕਿਉਂਕਿ ਹੁਣ ਜੇ ਕ੍ਰਾਈਮ ਦੀ ਗੱਲ ਕਰੀਏ ਤੇ ਕ੍ਰਾਈਮ ਓਵਰ ਆਫ ਕੰਟਰੋਲ ਹੋ ਚੁੱਕਾ ਹੈਗਾ ਆ। ਇਹ ਸਰਕਾਰਾਂ ਅਜੇ ਵੀ ਕੁੰਭਕਰਨ ਦੀ ਨੀਂਦ ਸੁੱਤੀਆਂ ਹੈਗੀਆਂ, ਕੋਈ ਵੱਡੇ ਕਾਨੂੰਨ ਨਹੀਂ ਲੈ ਕੇ ਆਉਂਦੀਆਂ ਪਈਆਂ, ਜਿਹਦੇ ਕਰਕੇ ਇਹਨਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋ ਚੁੱਕੇ ਨਸ਼ੇੜੀਆਂ ਦੇ, ਸ਼ਰੇਆਮ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ, ਸ਼ਰੇਆਮ ਚੋਰਾਂ ਦੇ।
ਹੁਣ ਬੰਦਾ ਸੋਚੇ ਕਿ ਮਿਹਨਤ ਦੀ ਕਮਾਈ ਜੇ ਅੱਗੇ ਅੰਦਰ ਜਗ੍ਹਾ ਨਹੀਂ ਹੈਗੀ ਤੇ ਬਾਹਰ ਲਗਾਤੀ ਗੱਡੀ ਤੇ ਬਾਹਰ ਚੋਰ ਹੀ ਲੈ ਜੇ ਸਰਕਾਰਾਂ ਚਾਹੁੰਦੀਆਂ ਪੰਜਾਬ ਦੇ ਵਿੱਚ ਕ੍ਰਾਈਮ ਨੂੰ ਘਟਾਉਣਾ, ਤੇ ਫਿਰ ਵੱਡੇ ਕਾਨੂੰਨ ਲੈ ਕੇ ਆਉਣੇ ਪੈਣਗੇ, ਤਾਂ ਕਿ ਜਦੋਂ ਕੋਈ ਕ੍ਰਾਈਮ ਕਰਕੇ ਅੰਦਰ ਜਾਂਦਾ ਆ ਤੇ ਘੱਟੋ ਘੱਟ 5-7 ਸਾਲ ਦੇ ਅੰਦਰ ਰਵੇ, ਤਾਂ ਕਿ ਪੰਜਾਬ ਦੇ ਲੋਕ ਅਮਨ ਸ਼ਾਂਤੀ ਨਾਲ ਰਹਿ ਸਕਣ।
ਤਾਂ ਫਿਰ ਤਾਂ ਉਸ ਦੇਸ਼ ਦਾ, ਉਸ ਸਟੇਟ ਦਾ, ਉਸ ਸ਼ਹਿਰ ਦਾ ਨਾਮ ਵੀ ਵਾਲੀ ਹੋ ਗਿਆ, ਕਿਉਂਕਿ ਹੁਣ ਜੇ ਕ੍ਰਾਈਮ ਦੀ ਗੱਲ ਕਰੀਏ ਤੇ ਕ੍ਰਾਈਮ ਓਵਰ ਕੰਟਰੋਲ ਹੋ ਚੁੱਕਾ ਹੈਗਾ ਆ। ਇਹ ਸਰਕਾਰਾਂ ਅਜੇ ਕੁੰਭਕਰਨੀ ਨੀਂਦ ਸੁੱਤੀਆਂ ਹੈਗੀਆਂ, ਕੋਈ ਵੱਡੇ ਕਾਨੂੰਨ ਨਹੀਂ ਲੈ ਕੇ ਆਉਂਦੀ ਪਈਆਂ, ਜਿਹਦੇ ਕਰਕੇ ਇਹਨਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋ ਚੁੱਕੇ ਨਸ਼ੇੜੀਆਂ ਦੇ, ਸ਼ਰੇਆਮ ਡਰਾਮਾ ਕਰਨ ਵਾਲਿਆਂ ਦੇ, ਸ਼ਰੇਆਮ ਚੋਰਾਂ ਦੇ।
ਲੇਕਿਨ ਸਰਕਾਰਾਂ ਸ਼ਾਇਦ ਇਹ ਨਹੀਂ ਚਾਹੁੰਦੀਆਂ। ਇਹ ਤਾਂ ਵੀਡੀਓ ਦੇਖ ਕੇ ਜਾਂ ਹਾਲਾਤ ਦੇਖ ਕੇ ਤਾਂ ਇੰਝ ਹੀ ਲੱਗਦਾ ਪਿਆ ਹੈਗਾ। ਤੁਹਾਨੂੰ ਕੀ ਲੱਗਦਾ, ਆਪਣੇ ਕਮੈਂਟ ਜ਼ਰੂਰ ਦੱਸਿਓ ਪੰਜਾਬੀ।
ਜੇ ਸਰਕਾਰਾਂ ਚਾਹੁੰਦੀਆਂ ਪੰਜਾਬ ਦੇ ਵਿੱਚ ਕ੍ਰਾਈਮ ਨੂੰ ਘਟਾਉਣਾ ਤਾਂ ਫਿਰ ਵੱਡੇ ਕਾਨੂੰਨ ਲੈ ਕੇ ਆਉਣੇ ਪੈਣਗੇ, ਤਾਂ ਕਿ ਜਦੋਂ ਕੋਈ ਕ੍ਰਾਈਮ ਕਰਕੇ ਅੰਦਰ ਜਾਂਦਾ ਆ ਤੇ ਘੱਟੋ ਘੱਟ 5-7 ਸਾਲ ਦੇ ਅੰਦਰ ਰਵੇ, ਤਾਂ ਕਿ ਪੰਜਾਬ ਦੇ ਲੋਕ ਅਮਨ ਸ਼ਾਂਤੀ ਨਾਲ ਰਹਿ ਸਕਣ।
ਉਹਨੂੰ ਖੋਲ ਨਹੀਂ ਸਕੇ, ਕਾਫੀ ਜੱਦੋ-ਜਹਿਦ ਕਰਦੇ ਆ, ਲੇਕਿਨ ਸ਼ਰੇਆਮ ਰਾਤ ਦਾ ਟਾਈਮ ਹੋਵੇ, CCTV ਚੱਲਦੀ ਹੋਵੇ, ਗਲੀ ਦੇ ਵਿੱਚ ਹੋਰ ਵੀ ਗੱਡੀਆਂ ਹੋਵੇ, ਤੇ ਇਹ ਹੈਲਮਟ ਪਾ ਕੇ ਤਿੰਨ ਜਾਣੇ ਬਾਈਕ ਤੇ ਬਹਿ ਕੇ ਤੇ ਆ ਗਏ ਚੋਰੀ ਕਰਨ।
ਲੇਕਿਨ ਸਰਕਾਰਾਂ ਸ਼ਾਇਦ ਇਹ ਨਹੀਂ ਚਾਹੁੰਦੀਆਂ।
ਤੇ ਹੁਣ ਬੰਦਾ ਸੋਚੇ ਕਿ ਮਿਹਨਤ ਦੀ ਕਮਾਈ, ਜੇ ਅੱਗੇ ਅੰਦਰ ਜਗ੍ਹਾ ਨਹੀਂ ਹੈਗੀ ਤੇ ਬਾਹਰ ਲਗਾਤੀ ਗੱਡੀ ਤੇ ਬਾਹਰ ਚੋਰ ਹੀ ਲੈ ਜਾਣ, ਤਾਂ ਫਿਰ ਤਾਂ ਉਹ
ਇਹ ਤਾਂ ਵੀਡੀਓ ਦੇਖ ਕੇ ਜਾਂ ਹਾਲਾਤ ਦੇਖ ਕੇ ਤਾਂ ਲੱਗਦਾ ਪਿਆ। ਤੁਹਾਨੂੰ ਕੀ ਲੱਗਦਾ, ਆਪਣੇ ਕਮੈਂਟ ਜ਼ਰੂਰ ਦੱਸਿਓ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com। Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510 943.